ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਾਡੇ YouTube channel Kisani soochnawa ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਿੰਡ ਬੁੱਟਰ ਵਿਖੇ ਖੜੇ ਹਾਂ। ਮੇਰੇ ਨਾਲ ਮੋਗਾ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਜੀ ਗਿੱਲ। ਡਾਕਟਰ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਇੱਥੋਂ ਦੇ ਬਹੁਤ ਹੀ ਸੂਝਵਾਨ ਅਗਾਂਹ ਵਧੂ ਕਿਸਾਨ ਜਸਵਿੰਦਰ ਸਿੰਘ ਜੀ ਪਿੰਡ ਬੁੱਟਰ ਤੋਂ, ਅਸੀਂ ਉਹਨਾਂ ਦੇ ਖੇਤ ਵਿੱਚ ਖੜੇ ਹਾਂ। ਤੁਹਾਡਾ ਵੀ ਕਿਸਾਨ ਭਰਾਵੋ ਬਹੁਤ-ਬਹੁਤ ਜੀ ਆਇਆਂ। ਤੇ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਮੱਕੀ ਦਾ ਬਿਜਾਈ ਹੋ ਰਹੀ ਆ, ਆਲੂਆਂ ਦੀ ਪਟਾਈ ਚੱਲ ਰਹੀ ਆ। ਆਪਾਂ ਦੇਖ ਰਹੇ ਹਾਂ ਕਿਸਾਨ ਵੀਰ ਨੇ ਬਹੁਤ ਵਧੀਆ ਇੱਥੇ ਮੱਕੀ ਦੀ ਸੋਇੰਗ ਕੀਤੀ ਹੋਈ ਆ ਬਿੱਡਾਂ ਦੇ ਉੱਪਰ। ਸੋ ਡਾਕਟਰ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੀ ਤੁਸੀਂ ਕਿਸਾਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਹੋ ਜਿਹੜਾ ਹੁਣ ਸਮਾਂ ਚੱਲ ਰਿਹਾ ਵੀ ਕਿਹੜੀਆਂ ਫਸਲਾਂ ਜਿਵੇਂ ਬੀਜ ਰਹੇ ਆ, ਕੀ ਕੀ ਖੇਤੀ ਦੇ ਵਿੱਚ ਹੋ ਰਿਹਾ, ਥੋੜਾ ਜਿਹਾ ਸਾਡੇ ਕਿਸਾਨਾਂ ਨੂੰ ਦੱਸੋ ਜੀ।
ਕਿਸਾਨ ਭਰਾਵੋ, ਅਸੀਂ ਦੱਸਣਾ ਚਾਹੁੰਦੇ ਹਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮੋਗਾ ਵੱਲੋਂ ਕਿ ਅਸੀਂ ਫਸਲੀ ਵਿਭਿੰਨਤਾ ਲਿਆਉਣਾ ਚਾਹੁੰਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਪਾਣੀ ਜਿਵੇਂ ਖਤਮ ਹੋ ਰਹੇ ਨੇ, ਪਾਣੀ ਦੀ ਬੱਚਤ ਕਰਨ ਦੇ ਵਿੱਚ ਅਸੀਂ ਝੋਨੇ ਅਤੇ ਬਾਸਮਤੀ ਤੋਂ ਬਿਨਾਂ ਹੋਰ ਫਸਲਾਂ ਬੀਜਣਾ ਚਾਹੁੰਦੇ ਹਾਂ, ਜਿਹਦੇ 'ਚ ਸਾਡਾ ਅੱਜ ਜਿਵੇਂ ਬੁੱਟਰ ਕਲਾਂ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਇੱਥੇ ਸਾਡੇ ਬੜੇ ਅਗਾਂਹ ਵਧੂ ਕਿਸਾਨ ਜਸਵਿੰਦਰ ਸਿੰਘ ਨੇ, ਉਹ ਹਰ ਸਾਲ ਹੀ ਪਕਾਵੀਂ ਮੱਕੀ ਦੀ ਬਿਜਾਈ ਕਰਦੇ ਨੇ ਤੇ ਇਸ ਵਾਰ ਵੀ ਕੀਤੀ ਆ। ਪਿਛਲੇ ਸਾਲਾਂ ਦੇ ਵਿੱਚ ਵੀ ਇਹਨਾਂ ਨੇ, ਪਿਛਲੇ ਸਾਲ ਵੀ ਝਾੜ ਬਹੁਤ ਵਧੀਆ ਸੀ, ਉਸ ਤੋਂ ਪਿਛਲੇ ਸਾਲ ਵੀ ਝਾੜ ਵੀ ਵਧੀਆ ਸੀ, ਬਹੁਤ ਵਧੀਆ ਉਹਨਾਂ ਨੇ ਪ੍ਰੋਫਿਟ ਵੀ ਲਿਆ। ਤੇ ਜਿਹੜੀ ਇਹ ਡਿਵਰਸੀਫਿਕੇਸ਼ਨ ਜਾਂ ਫਸਲੀ ਵਿਭਿੰਨਤਾ, ਇਹ ਸਾਡੇ ਲੋੜ ਹੈਗੀ ਹੁਣ ਸਮੇਂ ਦੀ, ਕਿਉਂਕਿ ਸਾਡੇ ਪਾਣੀ ਵੀ ਨੀਵੇਂ ਜਾ ਰਹੇ ਨੇ। ਦੂਜਾ ਹੈਗਾ ਵੀ ਸਾਡੇ ਜਿਹੜੇ ਤੱਤ ਨੇ ਸਾਡੀ ਜ਼ਮੀਨਾਂ ਦੇ, ਉਪਜਾਊ ਸ਼ਕਤੀ, ਉਹ ਵੀ ਇੱਕੋ ਜਿਹੀਆਂ ਫਸਲਾਂ ਲੈ ਕੇ ਵਾਰ-ਵਾਰ ਉਹ ਬਹੁਤ ਜ਼ਿਆਦਾ ਖਤਮ ਹੁੰਦੀ ਜਾ ਰਹੀ ਆ। ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਕਿਸਾਨ ਨੇ ਉਹ ਦੂਜੇ ਕਿਸਾਨਾਂ ਦਾ ਇੱਕ ਮਾਰਗਦਰਸ਼ਕ ਹੁੰਦੇ ਨੇ। ਉਹਨਾਂ ਤੋਂ ਇੱਕ ਸੇਧ ਲੈ ਕੇ ਦੂਜੇ ਕਿਸਾਨ ਭਰਾ ਵੀ ਇਸ ਤਰ੍ਹਾਂ ਦੀ ਖੇਤੀ ਜਿਹੜੀ ਕਿ ਅਗਾਂਹ ਵਧੂ ਖੇਤੀ ਆ, ਜਿਹੜੀ ਕਿ ਵਿਭਿੰਨਤਾ ਵਾਲੀ ਖੇਤੀ ਆ, ਉਹ ਕਰ ਸਕਦੇ ਨੇ। ਇਸ ਕਰਕੇ ਇਹ ਮੱਕੀ ਦੀ ਜਿਹੜੀ ਬਿਜਾਈ ਕੀਤੀ ਹੋਈ ਆ, ਹਰ ਸਾਲ ਬੀਜਦੇ ਨੇ, ਬਹੁਤ ਵਧੀਆ ਫਾਇਦਾ ਲੈਣ ਵਾਲਾ ਜਿਹੜੀ ਫਸਲ ਹੈਗੀ ਆ, ਜਿਹਦੇ 'ਚ ਕਿਸਾਨ ਭਰਾਵੋ ਦੱਸ ਦਈਏ, ਕਿਉਂਕਿ ਅਸੀਂ ਰਿਕਮੈਂਡੇਸ਼ਨ ਸਿਫਾਰਸ਼ ਭਾਵੇਂ 15 ਫਰਵਰੀ ਤੱਕ ਹੈਗੀ ਹੈ ਬਿਜਾਈ ਦੀ, ਪਰ ਫਿਰ ਵੀ ਤੁਸੀਂ 20 ਜਾਂ 25 ਫਰਵਰੀ ਤੱਕ ਵੀ ਬਿਜਾਈ ਕਰ ਦਿਓਗੇ, ਬੀਜ ਤੁਹਾਡੇ ਕੋਲੇ ਪਾਇਨੀਅਰ ਦਾ ਵੀ ਹੋ ਜਾਊਗਾ। ਇਹਨਾਂ ਨੇ ਜਿਵੇਂ ਬਾਇਰ ਕੰਪਨੀ ਦਾ 9288 ਬਿਜਾਈ ਕੀਤੀ ਹੋਈ ਆ, 8 ਏਕੜ ਦੀ ਬਿਜਾਈ ਹੋਈ ਆ, ਹੋਰ ਵੀ ਬਿਜਾਈ ਕਰਨੀ ਆ। ਤੇ ਤੁਸੀਂ ਜੇਕਰ ਤੁਹਾਨੂੰ ਕੋਈ ਬੀਜ ਦੀ ਪ੍ਰੋਬਲਮ ਆਉਂਦੀ ਆ ਤੇ ਸਾਡੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਬਲਾਕ ਲੈਵਲ ਤੇ ਵੀ ਅਸੀਂ ਤੁਹਾਨੂੰ ਬੀਜ ਮੁਹੱਈਆ ਕਰਾਵਾਂਗੇ, ਪਰ ਤੁਸੀਂ ਪ੍ਰੋਗਰਾਮ ਬਣਾਓ ਪਕਾਵੀਂ ਮੱਕੀ, ਇਹ ਸਹੀ ਸਮਾਂ ਹੈਗਾ ਜਿਹੜੀ ਕਿ ਮੱਕੀ ਦੀ ਬਿਜਾਈ ਦਾ।
ਜੀ, ਡਾਕਟਰ ਸਾਹਿਬ ਨੇ ਜਿਵੇਂ ਕਿਸਾਨ ਵੀਰੋ ਆਪਾਂ ਨੂੰ ਦੱਸਿਆ ਵੀ ਸਮਾਂ ਸਹੀ ਚੱਲ ਰਿਹਾ, ਘਬਰਾਉਣ ਦੀ ਲੋੜ ਨਹੀਂ ਗੀ, ਕਿਉਂਕਿ ਟੈਂਪਰੇਚਰ ਆਪਾਂ ਦੇਖਦੇ ਹਾਂ ਥੋੜਾ ਠੰਡਾ ਸੀਗਾ ਤੇ ਇਹੀ ਰਿਕਮੈਂਡੇਸ਼ਨ ਪੀਏਯੂ ਵੱਲੋਂ ਆ ਰਹੀ ਹੈ ਵੀ ਕੋਈ ਨਹੀਂ ਭਲਾ 20 ਫਰਵਰੀ 25 ਤੱਕ ਵੀ ਬਿਜਾਈ ਹੋ ਜੂਗੀ ਤਾਂ ਝਾੜ ਦੇ ਉੱਤੇ ਕੋਈ ਫਰਕ ਨਹੀਂ ਪਊਗਾ। ਸੋ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਬੀਜ ਦੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਘਬਰਾਉਣ ਵਾਲੀ ਲੋੜ ਨਹੀਂ ਗੀ, ਕੰਪਨੀਆਂ ਵੱਲੋਂ ਵੀ ਸਾਨੂੰ ਦੱਸਿਆ ਗਿਆ ਵੀ ਬੀਜ ਅਵੇਲੇਬਲ ਹੋ ਜਾਊਗਾ। ਸੋ ਡਾਕਟਰ ਸਾਹਿਬ, ਇਹ ਤਾਂ ਸੀਗਾ ਜੀ ਬਿਜਾਈ ਦਾ ਟਾਈਮ ਦਾ। ਸੋ ਹੋਰ ਮੱਕੀ ਬਾਰੇ ਆਪਾਂ ਜੇ ਗੱਲ ਕਰੀਏ ਵੀ ਬੀਜ ਕਿੰਨਾ ਪਾਉਣਾ ਚਾਹੀਦਾ ਕਿਸਾਨਾਂ ਨੂੰ, ਤੁਸੀਂ ਥੋੜਾ ਜਿਹਾ ਇਹ ਵੀ ਦੱਸ ਦਿਓ
ਕਿਸਾਨ ਭਰਾਵੋ, ਜਿਹੜਾ ਬੀਜ ਹੈਗਾ 9 ਕਿਲੋ ਆਪਾਂ 2 ਪੈਕਟ ਕਿੱਲੇ ਦੇ ਹਿਸਾਬ ਨਾਲ ਪਾਉਂਦੇ ਹੈਗੇ ਆ।
ਜੀ।
ਤੇ ਉਹਦੇ ਨਾਲ ਬਿਜਾਈ ਲਈ ਵੇਖੋ ਜਿਹੜੀ ਸਿਫਾਰਸ਼ ਕੀਤੀ ਯੂਰੀਆ ਖਾਦ ਆ, ਵੱਧ ਤੋਂ ਵੱਧ 2 ਬੈਗ ਪਾਉਣੇ ਆ।
ਜੀ।
ਕਿਸਾਨ ਭਰਾਵੋ, ਸਹੀ ਮਾਤਰਾ 'ਚ ਯੂਰੀਆ ਪਾਓਗੇ, ਉਹਦੇ ਨਾਲ ਬਿਮਾਰੀਆਂ ਕੀੜੇ ਦਾ ਹਮਲਾ ਨਹੀਂ ਹੋਵੇਗਾ ਤੇ ਜਿਹੜੀ ਆ ਉਹਦੇ ਨਾਲ ਸਾਡਾ ਖਰਚਾ ਵੀ ਘਟੂਗਾ।
ਜੀ। ਜੀ।
ਹੋਰ ਜ਼ਿੰਕ ਦੀ ਘਾਟ ਆਉਂਦੀ ਆ, ਅਸੀਂ ਕਹਿੰਦੇ ਹਾਂ 20 ਜਾਂ 25 ਕਿਲੋ 21% ਜ਼ਿੰਕ ਦਾ ਛੱਟਾ ਵੀ ਦੇ ਦਿੱਤਾ ਜਾਵੇ। ਉਹਦੇ 'ਚ ਫਿਰ ਬਾਅਦ 'ਚ ਜਿਹੜੀ ਕੋਈ ਝੋਨਾ ਜਾਂ ਬਾਸਮਤੀ ਲਾਉਣੇ ਆ, ਉਹਦੇ 'ਚ ਫਿਰ ਦੁਬਾਰਾ ਛੱਟੇ ਦੀ ਜਾਂ ਦੁਬਾਰਾ ਜ਼ਿੰਕ ਪਾਉਣ ਦੀ ਲੋੜ ਨਹੀਂ ਪੈਂਦੀ।
ਜੀ।
ਡੀਏਪੀ ਇਹਨਾਂ ਨੂੰ ਫਾਸਫੋਰਸ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਲੂਆਂ ਦੇ ਵਿੱਚ ਇਹਨਾਂ ਨੇ ਫਾਸਫੋਰਸ ਦੀ ਵਰਤੋਂ ਕੀਤੀ ਸੀ, ਜਿਸ 'ਚ ਡੀਏਪੀ ਜਾਂ ਸਿੰਗਲ ਸੁਪਰ ਫਾਸਫੇਟ, ਇਸ ਕਰਕੇ ਫਾਸਫੋਰਸ ਦੀ ਲੋੜ ਨਹੀਂ ਹੈਗੀ।
ਜੀ।
ਜੇਕਰ ਕੋਈ ਕੀੜਾ ਜਾਂ ਬਿਮਾਰੀ ਆਵੇ ਤਾਂ ਉਹ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ। ਅਸੀਂ ਉਹਦੀ ਮੌਕੇ ਤੇ ਜੇਕਰ ਬਿਮਾਰੀ ਜਾਂ ਮੌਕੇ ਤੇ ਉਹਦੀ ਸਪਰੇਅ ਕਰਦੇ ਆ ਜਾਂ ਕੀੜਾ ਆਵੇ ਮੌਕੇ ਤੇ ਸਪਰੇਅ ਕਰਦੇ ਆ।
ਜੀ।
ਇਸ ਕਰਕੇ ਇਸ ਤਰ੍ਹਾਂ ਦਾ ਜਿਹੜੀ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਵੀ ਜਿਹੜਾ ਤੱਤ ਕਿੰਨੇ ਪਾਉਣੇ ਆ, ਕਿਉਂਕਿ ਆਪਾਂ ਆਮ ਹੀ ਅਕਸਰ ਦੇਖਦੇ ਹਾਂ ਵੀ ਆਪਾਂ ਇੱਕ ਖਾਦ ਪਾਈ ਜਾਂਦੇ ਆ ਕਿਸਾਨ ਵੀਰ, ਉਹਦੇ ਨਾਲ ਛੋਟੇ ਤੱਤਾਂ ਦੀ ਘਾਟ ਬਹੁਤ ਆਉਂਦੀ ਆ। ਸੋ ਇਹ ਬਹੁਤ ਵਧੀਆ ਤੁਸੀਂ ਦੱਸਿਆ ਵੀ ਆਮ ਹੀ ਲੋਕ ਆਲੂਆਂ ਦੇ ਉੱਤੇ ਤੇ ਮੱਕੀ ਦੇ ਡੀਏਪੀ ਜ਼ਿਆਦਾ ਪਾ ਲੈਂਦੇ ਆ, ਉਹਦੇ ਨਾਲ ਫਿਰ ਜ਼ਿੰਕ ਦੀ ਘਾਟ ਆਉਂਦੀ ਆ। ਸੋ ਆਪਾਂ ਹੁਣ ਗੱਲ ਕਰਦੇ ਜੀ ਸਾਡੇ ਕਿਸਾਨ ਵੀਰ ਜਸਵਿੰਦਰ ਸਿੰਘ ਜੀ ਨਾਲ। ਸੋ ਆਪਣਾ ਦੱਸੋ ਜੀ, ਤੁਸੀਂ ਕਿੰਨੇ ਸਾਲਾਂ ਤੋਂ ਮੱਕੀ ਇਹ ਜਿਹੜੀ ਬੀਜ ਰਹੇ ਹੋ ਆਲੂਆਂ ਦੀ, ਕਿੰਨਾ ਕਿੰਨਾ ਸਾਲ ਹੋ ਗਏ ਤੁਹਾਨੂੰ?
ਅਸੀਂ ਡਾਕਟਰ ਸਾਹਿਬ 6 ਸਾਲ ਤੋਂ ਆਲੂਆਂ ਦੀ ਖੇਤੀ ਕਰ ਰਹੇ ਹਾਂ।
ਜੀ।
ਉਸ ਤੋਂ ਮਗਰੋਂ ਆਲੂਆਂ ਦੀ ਪਟਾਈ ਤੋਂ ਬਾਅਦ ਲਗਾਤਾਰ 6 ਸਾਲ ਤੋਂ ਮੱਕੀ ਦੀ ਬਿਜਾਈ ਕਰ ਰਹੇ ਹਾਂ।
ਜੀ।
ਹਰੇਕ ਸਾਲ ਪਕਾਵੀਂ ਮੱਕੀ ਆਪਾਂ ਰੱਖਦੇ ਹਾਂ।
ਠੀਕ ਹੈ ਜੀ।
ਹਾਂਜੀ।
ਸੋ ਇੱਥੇ ਤੁਸੀਂ ਇੱਕ ਫਸਲੀ ਵਿਭਿੰਨਤਾ ਵੀ ਕਰ ਰਹੇ ਹੋ ਜੀ ਨਾਲ ਦੀ ਨਾਲ। ਸੋ ਇੱਥੇ ਤੁਸੀਂ ਪਾਣੀ ਬਚਾਉਣ ਵਾਲੇ ਪਾਸੇ ਵੀ ਆਪਾਂ ਹੈਗੇ ਆ, ਕਿਉਂਕਿ ਆਪਾਂ ਪਾਣੀ ਦੇਖਦੇ ਆਪਣਾ ਬਹੁਤ ਥੱਲੇ ਜਾ ਰਿਹਾ।
ਹਾਂਜੀ।
ਸੋ ਤੁਸੀਂ ਵਧੀਆ, ਕਿਉਂਕਿ ਜਿਵੇਂ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਆਪਾਂ ਦੇਖ ਰਹੇ ਹਾਂ, ਤੁਸੀਂ ਵੱਟਾਂ ਵੀ ਜਿਹੜੀਆਂ ਈਸਟ ਟੂ ਵੈਸਟ ਡਾਇਰੈਕਸ਼ਨ ਦੇ ਵਿੱਚ ਪਾਈਆਂ ਹੈਗੀਆਂ ਤਾਂ ਕਿ ਧੁੱਪ ਪੂਰੀ ਪੈਂਦੀ ਰਹੇ।
ਹਾਂਜੀ।
ਸੋ ਤੁਸੀਂ ਹੋਰ ਕਿਸਾਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਮੱਕੀ ਦੇ ਵਿੱਚ ਤੁਸੀਂ ਜਿਹੜੀਆਂ ਵੈਰਾਈਟੀਆਂ ਲਾਈਆਂ ਸੀ, ਝਾੜ ਨਿਕਲਿਆ, ਤੁਹਾਡਾ ਕਿੰਨਾ ਕੁ ਝਾੜ ਰਿਹਾ?
ਸਾਡਾ ਝਾੜ ਪਿਛਲੇ ਸਾਲਾਂ ਦੇ ਵਿੱਚ ਤਕਰੀਬਨ ਸੁੱਕੀ ਮੱਕੀ 30 ਤੋਂ 40 ਕੁਇੰਟਲ ਦੇ ਵਿਚਕਾਰ ਰਹੀ ਹੈ ਜੀ।
ਜੀ।
ਜੇ ਆਪਾਂ ਮੋਇਸਚਰ ਜ਼ਿਆਦਾ ਲੈਂਦੇ ਹਾਂ ਗਿੱਲੀ ਦਾ, ਉਹ 60 ਕੁਇੰਟਲ ਤੱਕ ਵੀ ਚਲੀ ਜਾਂਦੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਕਿੰਨਾ ਕੁ ਰੇਟ ਤੁਹਾਨੂੰ ਫਿਰ ਮਿਲਿਆ ਜੀ ਉਦੋਂ ਪਿਛਲੇ ਸਾਲਾਂ 'ਚ?
ਰੇਟ ਪਿਛਲੇ ਸਾਲ ਬਹੁਤ ਸੋਹਣਾ ਸੀਗਾ ਜੀ, 1800, 1900, 2000 ਤੱਕ ਵਿਕੀ ਗਈ ਆ।
ਜੀ। ਜੀ। ਹਾਂਜੀ।
ਤੇ ਉਦੋਂ ਪਿਛਲੇ ਸਾਲ ਵੀ ਸੁਕਾ ਕੇ ਵੇਚੀ ਸੀ, ਉਦੋਂ 1500 ਸੀਗਾ ਸੁੱਕੀ ਮੱਕੀ ਦਾ।
ਜੀ।
ਯਾਨੀ ਦੀ ਬਹੁਤ ਵਧੀਆ ਪ੍ਰੋਫਿਟ ਹੋਇਆ ਸਾਨੂੰ, ਮੁਨਾਫਾ ਪ੍ਰਾਪਤ ਹੋਇਆ।
ਠੀਕ ਹੈ ਜੀ। ਉਦੋਂ ਬਾਅਦ ਤੁਸੀਂ ਫਿਰ ਜਦੋਂ ਮੱਕੀ 4 ਮਹੀਨਿਆਂ ਬਾਅਦ ਵੱਢਦੇ ਹੋ, ਫਿਰ ਤੁਸੀਂ ਝੋਨਾ ਕਿਹੜਾ ਬੀਜਦੇ ਹੋ ਜੀ ਉਸ ਤੋਂ ਬਾਅਦ?
ਹਾਂਜੀ, ਝੋਨਾ ਇਹਦੇ ਵਿੱਚ ਅਸੀਂ ਬਦਲਵੀਂ ਵੈਰਾਈਟੀ ਲਾਉਂਦੇ ਰਹਿੰਦੇ ਹਾਂ ਜੀ।
ਜੀ
ਬਾਸਮਤੀ ਵੀ ਬੀਜ ਦਈਦੀ ਆ ਤੇ 126, 131 ਝੋਨਾ ਇਹ ਵੀ ਵੈਰਾਈਟੀ ਲਾਈ ਦੀ ਆ।
ਜੀ। ਸੋ ਦੇਖੋ ਕਿਸਾਨ ਵੀਰੋ, ਜਿਵੇਂ ਆਪਾਂ ਨੂੰ ਬਹੁਤ ਹੀ ਵਧੀਆ ਕਿਸਾਨ ਵੀਰ ਨੇ ਦੱਸਿਆ ਵੀ ਜਿੱਥੇ ਆਪਾਂ ਪਾਣੀ ਬਚਾਉਣਾ, ਆਪਣੀਆਂ ਫਸਲਾਂ 'ਚ ਵਿਭਿੰਨਤਾ ਲਿਆ ਰਹੇ ਹਾਂ, ਉਹਦੇ ਨਾਲ ਨਾਲ ਝਾੜ ਵੀ ਵੇਖੋ ਇਹਨਾਂ ਦਾ ਕਿੰਨਾ ਨਿਕਲਿਆ ਤੇ ਰੇਟ ਵੀ ਵਧੀਆ ਮਿਲਿਆ। ਸੋ ਅਸੀਂ ਆਸ ਕਰਦੇ ਹਾਂ ਵੀ ਜਿੱਥੇ ਇਹਨਾਂ ਨੇ ਆਲੂਆਂ ਦੀ ਵੀ ਪਟਾਈ ਕੱਚੀ ਕੀਤੀ ਸੀ, ਉਹ ਵੀ ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਰੇਟ ਇਹਨਾਂ ਨੂੰ ਵਧੀਆ ਮਿਲਿਆ, ਝਾੜ ਵੀ ਇਹਨਾਂ ਦਾ 150 ਬੈਗ ਐਵਰੇਜ ਨਿਕਲਿਆ। ਸੋ ਜੇ 800 ਰੁਪਏ 850 ਤੱਕ ਗੱਟਾ ਵਿਕਿਆ। ਸੋ ਬਹੁਤ ਵਧੀਆ ਝਾੜ ਇਹਨਾਂ ਨੇ ਆਲੂਆਂ ਦਾ ਵੀ ਪ੍ਰਾਪਤ ਕੀਤਾ ਤੇ ਅਸੀਂ ਆਸ ਕਰਦੇ ਹਾਂ ਵੀ ਜਿਸ ਢੰਗ ਨਾਲ ਇਹਨਾਂ ਨੇ ਹੁਣ ਬਿੱਡਾਂ ਤੇ ਬਿਜਾਈ ਕੀਤੀ ਆ, ਇਹਨਾਂ ਦੀ ਜਿਹੜੀ ਮੱਕੀ ਆ ਉਹ ਬਹੁਤ ਵਧੀਆ ਰਹੂਗੀ। ਸਾਡੇ ਨਾਲ ਇੱਕ ਹੋਰ ਇਹਨਾਂ ਦੇ ਚਾਚਾ ਜੀ ਕਿਸਾਨ ਵੀਰ ਖੜੇ ਆ। ਸੋ ਤੁਸੀਂ ਵੀ ਆਪਣਾ ਹੀ ਤਜਰਬਾ ਥੋੜਾ ਜਿਹਾ ਸਾਨੂੰ ਕਿਸਾਨਾਂ ਨੂੰ ਦੱਸੋ ਵੀ ਮੱਕੀ ਲਾਉਣੀ ਚਾਹੀਦੀ ਹੈ ਸਾਨੂੰ, ਵਧੀਆ ਫਸਲ ਆ ਇਹ
ਹਾਂਜੀ ਹਾਂਜੀ, ਅਸੀਂ ਕਿਸਾਨ ਵੀਰਾਂ ਨੂੰ ਇਹ ਸੁਝਾਅ ਦੇਣਾ ਚਾਹੁੰਦੇ ਹਾਂ ਜੀ, ਫਸਲੀ ਚੱਕਰ ਦੇ ਵਿੱਚ ਪਾਓ ਤੇ ਬਹੁਤ ਵਧੀਆ ਹੀ ਇਹ ਖੇਤੀਬਾੜੀ ਦਾ ਲਾਹੇਵੰਦ ਧੰਦਾ ਜੀ।
ਜੀ। ਵੀ ਆਪਾਂ ਕਣਕ ਝੋਨੇ ਤੋਂ ਇਲਾਵਾ ਜਿਵੇਂ ਤੁਸੀਂ ਆਲੂ ਕੀਤੇ ਆ, ਵੀ ਇਹ ਜਿਹੜੀਆਂ ਅਲੱਗ-ਅਲੱਗ ਫਸਲਾਂ, ਮੰਨ ਲਓ ਮੱਕੀ ਆ, ਆਪਾਂ ਕਈ ਲੋਕ ਮੇਥਾ ਵੀ ਲਾਉਂਦੇ ਆ ਬਾਅਦ ਚੋਂ, ਜਾਂ ਆਪਾਂ ਕੋਈ ਹੋਰ ਫਸਲ ਵੀ ਲਾ ਸਕਦੇ ਆ।
ਹਾਂਜੀ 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 ਹਾਂਜੀ
ਸੋ ਇਹ ਤੁਸੀਂ ਕਿਸਾਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਵੀ ਆਪਾਂ ਕਣਕ ਝੋਨੇ ਤੋਂ ਬਾਹਰ ਨਿਕਲ
ਹਾਂਜੀ, ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਫਸਲਾਂ ਦੇ ਵਿੱਚ ਜਾਂਦੀ ਅਦਲ ਬਦਲ ਕੀਤਾ ਜਾਵੇ।
ਜੀ ਜੀ
ਆਲੂ, ਮੱਕੀ ਹੋ ਗਈ, ਬਾਸਮਤੀ ਹੋ ਗਈ ਜੀ, ਇਹਦੇ ਵਿੱਚ ਆਓ।
ਜੀ
ਇੱਕ ਤਾਂ ਇਹਦੇ ਵਿੱਚ ਮੁਨਾਫਾ ਬਹੁਤ ਜ਼ਿਆਦਾ ਆ, ਇੱਕ ਜਾਂਦੀ ਜ਼ਿਮੀਂਦਾਰ ਆ, ਇਹਨੂੰ ਜਾਂਦੀ ਆਪਦੇ ਕੰਮ ਨਾਲ ਜੁੜਿਆ ਰਹਿੰਦਾ ਜੀ, ਖੇਤੀ ਨਾਲ ਜੁੜਿਆ ਰਹਿੰਦਾ।
ਜੀ ਜੀ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਕਿਸਾਨ ਵੀਰੋ, ਤੁਸੀਂ ਸਾਡੇ ਇਸ ਅੱਜ ਦੇ ਵੀਡੀਓ ਦੇ ਵਿੱਚ ਆਏ। ਸੋ ਡਾਕਟਰ ਸਾਹਿਬ, ਇੱਕ ਜਾਂਦੇ ਜਾਂਦੇ ਤੁਸੀਂ ਵੀ ਇਸ ਧੰਨਵਾਦ ਸਾਡੇ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਤੇ।
ਹਾਂਜੀ, ਵਾਕਿਆ ਹੀ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਵੀਰ ਜੀ ਜਸਵਿੰਦਰ ਸਿੰਘ ਜਾਂ ਜਗਦੀਪ ਸਿੰਘ ਜਿਹੜੇ ਕਿ ਇਸ ਬੁੱਟਰ ਕਲਾਂ ਦੇ ਫਾਰਮਰ ਨੇ ਅਗਾਂਹ ਵਧੂ, ਤੇ ਕਿੰਨੀ ਚੜ੍ਹਦੀ ਕਲਾ ਵਾਲੇ ਤੇ ਉਤਸ਼ਾਹ ਵਾਲੇ ਫਾਰਮਰ ਨੇ, ਜਿਨ੍ਹਾਂ ਨੇ ਕਿੰਨਾ ਵਧੀਆ ਤਰੀਕੇ ਨਾਲ ਕਿਹਾ ਵੀ ਸਾਨੂੰ ਫਸਲੀ ਚੱਕਰ ਦੇ ਵਿੱਚ ਪੈ ਕੇ ਵੱਖੋ ਵੱਖਰੀਆਂ ਫਸਲਾਂ ਦੀ ਬਿਜਾਈ ਕਰਾਂਗੇ ਤਾਂ ਹੀ ਸਾਡਾ ਪੰਜਾਬ ਬਚਿਆ ਰਹੂਗਾ ਤੇ ਨਾਲੇ ਅਸੀਂ ਉਸ ਤੋਂ ਵੱਧ ਪ੍ਰੋਫਿਟ ਲਵਾਂਗੇ।
ਜੀ। ਜੀ
ਅਸੀਂ ਸਾਰੀ ਇਸ ਟੀਮ ਜਿਹੜੀ ਕਿ ਜਿਹਦੇ 'ਚ ਇਸ ਬਲਾਕ ਨਾਲ ਸੰਬੰਧਿਤ ਟੀਮ ਆ ਉਹ ਵੀ ਪਹੁੰਚੇ ਹੋਏ ਆ, ਤੇ ਇਹਦੇ ਨਾਲ ਸੰਬੰਧਿਤ ਕਿਸਾਨ ਭਰਾਵੋ, ਇਹ ਜਿਹੜੀ YouTube channel ਆ ਉਹਦੇ ਤੇ ਅਸੀਂ ਹਰ ਜਿਹੜੀ ਵੀਡੀਓ ਪਾਉਣੇ ਹੈਗੇ ਆ ਤੇ ਇਹ ਤੁਸੀਂ ਜ਼ਰੂਰ ਵੇਖਣਾ ਹੈ।
ਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ, ਸਾਡੇ ਕਿਸਾਨ ਵੀਰਾਂ ਦਾ ਵੀ। ਸੋ ਮੈਂ ਅਪੀਲ ਕਰੂੰਗਾ ਕਿਸਾਨ ਵੀਰੋ, ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀਆਂ ਜਿਹੜੀਆਂ ਖੇਤੀ ਨਾਲ ਸੰਬੰਧਿਤ ਵੀਡੀਓ ਇਸੇ ਤਰ੍ਹਾਂ ਪਾਉਂਦੇ ਰਵਾਂਗੇ ਜੋ ਜੋ ਸੀਜ਼ਨ ਆ ਰਿਹਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।